ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਕਿਸਾਨ ਵੀਰੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਕਰਦੇ ਹਾਂ ਗੁੱਲੀ ਡੰਡੇ ਨੂੰ ਸਮੇਂ ਸਿਰ ਆਪਾਂ ਕਿਵੇਂ ਕੰਟਰੋਲ ਕਰੀਏ, ਤਾਂ ਜੋ ਜਿਹੜਾ ਬਾਅਦ ਦੇ ਵਿੱਚ ਜਾ ਕੇ ਆਪਣੇ ਲਈ ਇਹ ਮੁਸੀਬਤ ਨਾ ਬਣੇ, ਕਿਉਂਕਿ ਜਦੋਂ ਲੇਟ ਹੋ ਜਾਂਦੇ ਆ ਤਾਂ ਫਿਰ ਇਹ ਆਪਣੇ ਮਰਦਾ ਨਹੀਂ ਗਾ ਗੁੱਲੀ ਡੰਡਾ ਅਤੇ ਆਪਣੀ ਕਣਕ ਦਾ ਜਿਹੜਾ ਝਾੜ ਵੀ ਘਟਾਉਂਦਾ ਗਾ। ਅਤੇ ਜਿਹੜੇ ਵੀ ਨਵੇਂ ਕਿਸਾਨ ਵੀਰ ਆਪਣੇ ਫੇਸਬੁੱਕ ਪੇਜ ਨਾਲ ਜੁੜੇ ਹਨ, ਸਭ ਤੋਂ ਪਹਿਲਾਂ ਆਪਣੇ ਫੇਸਬੁੱਕ ਪੇਜ ਨੂੰ ਫੋਲੋ ਕਰ ਲਓ, ਅਤੇ ਜਿਹੜੇ ਕਿਸਾਨ ਵੀਰ ਆਪਣੇ ਵੀਡੀਓ YouTube channel ਤੇ ਦੇਖ ਰਹੇ ਤੇ ਆਪਣੇ YouTube channel ਖੇਤੀਬਾੜੀ ਪੰਜਾਬ ਦੀ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਤੇ ਕਿਸਾਨ ਵੀਰੋ, ਗੁੱਲੀ ਡੰਡਾ ਜਿਹੜਾ ਹਰ ਸਾਲ ਆ ਜਿਹੜਾ ਆਪਣੇ ਖੇਤਾਂ ਦੇ ਵਿੱਚ ਹੁੰਦਾ, ਕਿਉਂਕਿ ਬੀਜ ਆ ਜਿਹੜਾ ਲਗਾਤਾਰ ਇਹਦਾ ਪਿਆ ਰਹਿੰਦਾ ਤੇ ਬੀਜ ਹਰ ਸਾਲ ਵੱਧਦਾ ਗਾ ਤੇ ਕੰਟਰੋਲ ਬਹੁਤ ਘੱਟ ਹੋਣ ਲੱਗ ਪਿਆ ਇਹ। ਤੇ ਇਸ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਕਿਹੜੀ ਸਪਰੇਅ ਨਾਲ ਕਿਸ ਸਮੇਂ ਆਪਾਂ ਗੁੱਲੀ ਡੰਡਾ ਕੰਟਰੋਲ ਕਰ ਸਕਦੇ ਹਾਂ। ਕਿਸਾਨ ਵੀਰੋ, ਸਭ ਤੋਂ ਪਹਿਲਾਂ ਤਾਂ ਹੈਗਾ ਵੀ ਜਿਨ੍ਹਾਂ ਨੇ ਕਿਸਾਨ ਵੀਰਾਂ ਨੇ, ਕਈ ਕਿਸਾਨ ਵੀਰਾਂ ਨੇ ਤਾਂ ਜਿਹੜੀ ਬਿਜਾਈ ਸਮੇਂ ਆ ਜਿਹੜੀ ਪਾਇਰਕਸਾ ਸਲਫਾਨ ਆਉਂਦੀ ਆ ਜਾਂ ਪੈਡੀਮੈਥਰੀਨ ਆਉਂਦੀ ਹੈਗੀ, ਉਹਦੀ ਸਪਰੇਅ ਕੀਤੀ ਆ। ਅਤੇ ਜਿਨ੍ਹਾਂ ਕਿਸਾਨ ਵੀਰਾਂ ਨੇ ਕਣਕ ਹਲੇ ਕੋਰ ਲਾਉਣੀ ਹੈਗੀ, ਕੋਈ ਉਹਨਾਂ ਦੇ ਸ ਇੱਕ ਹਫ਼ਤਾ ਦਸ ਦਿਨ ਲੰਘਦੇ ਆ, ਤਾਂ ਉਹ ਕਿਸਾਨ ਵੀਰ ਹਲੇ ਵੀ ਉਹਨਾਂ ਕੋਲੇ ਟਾਈਮ ਹੈਗਾ ਗਾ, ਉਹ ਜਿਹੜੀ ਆ ਸਪਰੇਅ ਪਾਇਰਕਸਾ ਸਲਫੋਨ ਆ ਜਿਹੜੀ ਸੱਠ ਗ੍ਰਾਮ ਕਿੱਲੇ ਦੇ ਹਿਸਾਬ ਦੇ ਨਾਲ ਦੋ ਸੌ ਲੀਟਰ ਪਾਣੀ ਲਾ ਕੇ ਸਪਰੇਅ ਕਰ ਸਕਦੇ ਆ। ਪਾਣੀ ਲਾਉਣ ਤੋਂ ਤਿੰਨ ਦਿਨ ਪਹਿਲਾਂ, ਪਾਣੀ ਤੋਂ ਤਿੰਨ ਦਿਨ ਪਹਿਲਾਂ ਸਪਰੇਅ ਕਰਨੀ ਹੈ ਅਤੇ ਤਿੰਨ ਦਿਨਾਂ ਬਾਅਦ ਆਪਾਂ ਇਹਨੂੰ ਪਾਣੀ ਲਾ ਸਕਦੇ ਹਾਂ ਤਾਂ ਤੁਹਾਨੂੰ ਵਧੀਆ ਰਿਜ਼ਲਟ ਮਿਲੂਗਾ। ਅਤੇ ਕਿਸਾਨ ਵੀਰੋ, ਕਿਉਂਕਿ ਗੁੱਲੀ ਡੰਡਾ ਜੇ ਉਹ ਆਪਾਂ ਲੇਟ ਲੈ ਜਾਂਦੇ ਹਾਂ ਧੁੰਦਾਂ ਦੇ ਵਿੱਚ, ਧੁੰਦਾਂ ਫਿਰ ਪੈ ਧੁੰਦਾਂ ਪੈਣ ਲੱਗ ਪੈਂਦੀਆਂ ਅਤੇ ਉਦੋਂ ਜਦੋਂ ਗੁੱਲੀ ਡੰਡਾ ਫਿਰ ਕੋਈ ਵੀ ਸਪਰੇਅ ਕਰ ਲਈਏ ਜ਼ਿਆਦਾ ਕੰਟਰੋਲ ਨਹੀਂ ਹੁੰਦਾ ਅਤੇ ਫਿਰ ਇਹ ਵੱਧਦਾ ਰਹਿੰਦਾ। ਅਤੇ ਇੱਕ ਆਪਣੀ ਨਾ ਆਪਾਂ ਨੂੰ ਇਹ ਪਤਾ ਲੱਗਦਾ ਵੀ ਆਪਾਂ ਹੁਣ ਯੂਰੀਆ ਖਤਮ ਕਰੀਏ ਕਿ ਨਾ ਕਰੀਏ। ਇਸ ਚੱਕਰ ਦੇ ਵਿੱਚ, ਗੁੱਲੀ ਡੰਡੇ ਦੇ ਚੱਕਰ ਦੇ ਵਿੱਚ ਯੂਰੀਆ ਵੀ ਆਪਣੀ ਲੇਟ ਹੋ ਜਾਂਦੀ ਹੈ, ਕਿਉਂਕਿ ਜੇ ਯੂਰੀਆ ਲੇਟ ਹੁੰਦੀ ਆ ਉਸ ਟਾਈਮ ਟਾਈਮ ਹੀ ਕਣਕ ਨੇ ਫੁਟਾਰਾ ਕਰਨਾ ਹੁੰਦਾ। ਕਈ ਕਿਸਾਨ ਵੀਰ ਇਹ ਗੱਲ 'ਚ ਬੈਠੇ ਰਹਿੰਦੇ ਆ ਕਿ ਧੁੱਪ ਲੱਗੂਗੀ ਤਾਂ ਆਪਾਂ ਸਪਰੇਅ ਕਰਾਂਗੇ। ਉਦੋਂ ਕਈ ਵਾਰ ਪੰਦਰਾਂ ਵੀਹ ਵੀਹ ਦਿਨ ਲਗਾਤਾਰ ਧੁੱਪਾਂ ਨਹੀਂ ਲੱਗਦੀਆਂ, ਮਹੀਨਾ ਵੀ ਕਈ ਵਾਰ ਲੰਘ ਜਾਂਦਾ ਅਤੇ ਕਿਸਾਨ ਵੀਰ ਯੂਰੀਆ ਤੋਂ ਵੀ ਰੁਕੇ ਰਹਿੰਦੇ ਅਤੇ ਗੁੱਲੀ ਡੰਡਾ ਵੀ ਵੱਧਦਾ ਰਹਿੰਦਾ ਗਾ। ਅਤੇ ਉਸ ਉਹ ਕੰਮ ਆਪਾਂ ਨਹੀਂ ਕਰਨਾ ਗਾ। ਹਲੇ ਵੀ ਆਪਣੇ ਕੋਲੇ ਟਾਈਮ ਆ, ਜਿਨ੍ਹਾਂ ਦੀ ਪਛੇਤੀ ਕਣਕ ਆ ਉਹ ਕੋਰ 'ਤੇ ਕਰ ਸਕਦੇ ਆ। ਜਿਵੇਂ ਹੁਣ ਜੇ ਕਿਸੇ ਦੀ ਕਣਕ 'ਚ ਹਫ਼ਤਾ ਰਹਿੰਦਾ ਤਾਂ ਟੋਟਲ ਸਪਰੇਅ ਦਾ ਵੀ ਆਪਾਂ ਨੂੰ ਵਧੀਆ ਰਿਜ਼ਲਟ ਮਿਲਦਾ ਗਾ। ਟੋਟਲ ਕਰ ਲਓ, ਯੂ ਪੀ ਐਲ ਦੀ ਟੋਟਲ ਆਉਂਦੀ ਹੈਗੀ, ਹੋਰ ਬਥੇਰੇ ਬ੍ਰਾਂਡਾਂ ਦੀ ਆਉਂਦੀ ਹੈ ਟੋਟਲ। ਇਹਦੇ ਵਿੱਚ ਲੀਡਰ ਵਾਲਾ ਸਾਲਟ ਅਤੇ ਨਾਲ ਆਪਣਾ ਚੌੜੇ ਪੱਤਿਆਂ ਵਾਲਾ ਜਿਹੜਾ ਐਲ ਗ੍ਰਿਪ ਵਾਲਾ ਸਾਲਟ ਹੁੰਦਾ ਗਾ ਮੈਟਸਲਫਰਾਨ, ਉਹਦਾ ਕੰਬੀਨੇਸ਼ਨ ਆ ਦੋਨਾਂ ਦਾ, ਲੀਡਰ ਵਾਲਾ ਅਤੇ ਐਲ ਗ੍ਰਿਪ ਦਾ। ਇਹਦੇ ਨਾਲ ਆਪਾਂ ਨੂੰ ਵਧੀਆ ਰਿਜ਼ਲਟ ਮਿਲੂਗਾ, ਨਾਲ ਤਾਂ ਚੌੜੇ ਪੱਤਿਆਂ ਵਾਲੇ ਨਦੀਨ ਖਤਮ ਹੋਣਗੇ ਅਤੇ ਨਾਲੇ ਜਿਹੜਾ ਗੁੱਲੀ ਡੰਡਾ ਛੋਟਾ ਹੁੰਦਾ ਗਾ ਉਦੋਂ ਕੰਟਰੋਲ ਹੋ ਜਾਂਦਾ ਗਾ। ਅਤੇ ਜਾਂ ਫਿਰ ਆਪਾਂ ਜੇ ਆਪਣੀ ਕਣਕ ਨੂੰ ਪਾਣੀ ਲੱਗ ਚੁੱਕਿਆ ਅਤੇ ਉਸ ਤੋਂ ਬਾਅਦ ਆਪਾਂ ਜਿਹੜੀ ਸਪਰੇਅ ਕਰਨੀ ਆ, ਉਹਦੇ ਵਿੱਚ ਆਉਂਦੀ ਆ ਆਈਸੋਪ੍ਰੋ ਪ੍ਰੋਟਾਨ। ਇਹਦੇ ਵਿੱਚ ਜਿਹੜੀ ਆਪਾਂ ਪੰਜ ਸੌ ਗ੍ਰਾਮ ਲੈਣੀ ਹੈਗੀ ਸਾਰੀ, ਜਿਵੇਂ ਇੱਕ ਕਿੱਲੇ ਦੇ ਹਿਸਾਬ ਦੇ ਨਾਲ ਆਪਾਂ ਤਾਂ ਬਿਜਾਈ ਤੋਂ ਤੀਹ ਤੋਂ ਪੈਂਤੀ ਦਿਨਾਂ ਦੇ ਵਿੱਚ ਜਿਹੜੀ ਡੇਢ ਸੌ ਲੀਟਰ ਪਾਣੀ ਲਾ ਕੇ ਆਪਾਂ ਸਪਰੇਅ ਕਰਨੀ ਹੈਗੀ। ਅਤੇ ਉਸ ਤੋਂ ਅਗਲਾ ਜਿਹੜਾ ਆਪਾਂ ਕਈ ਸਾਲਾਂ ਤੋਂ ਪੁਰਾਣਾ ਆਪਣਾ ਟੈਕਨੀਕਲ ਆ ਟੋਟਲ ਸੌਰੀ ਟੌਪਿਕ ਟੌਪਿਕ ਤੇ ਜਾਂ ਫਿਰ ਆਪਾਂ ਟੌਪਿਕ ਦੇ ਨਾਲ ਆਪਾਂ ਲੀਡਰ ਜਿਹੜਾ ਮਿਕਸ ਕਰਕੇ ਇਹਦੀ ਸਪਰੇਅ ਕਰ ਸਕਦੇ ਹਾਂ। ਇੱਕ ਪੈਕਟ ਤੁਸੀਂ ਟੌਪਿਕ ਦਾ ਲੈ ਲਓ ਇੱਕ ਸੌ ਸੱਠ ਗ੍ਰਾਮ ਤੇ ਨਾਲ ਲੀਡਰ ਆ ਜਿਹੜੀ ਉਹਦਾ ਇੱਕ ਡੱਬਾ ਉਹਦਾ ਲੈ ਜਾਓ, ਜਾਂ ਜੇ ਜਿੱਥੇ ਤੁਹਾਡਾ ਘੱਟ ਹੁੰਦਾ ਗੁੱਲੀ ਡੰਡਾ ਤਾਂ ਲੀਡਰ ਆ ਜਿਹੜੀ ਆਪਾਂ ਦੋ ਕਿੱਲਿਆਂ 'ਤੇ ਵਰਤ ਸਕਦੇ ਹੈਗੇ ਤੇ ਇਹਨਾਂ ਦਾ ਕੰਬੀਨੇਸ਼ਨ ਬਣਾ ਕੇ ਸਪਰੇਅ ਕਰ ਸਕਦੇ ਹੋ ਤੁਸੀਂ ਡੇਢ ਸੌ ਲੀਟਰ ਪਾਣੀ ਲਾ ਕੇ। ਤੇ ਜਾਂ ਫਿਰ ਆਪਾਂ ਐਕਸਲ ਆਉਂਦੀ ਹੈ ਜਿਹੜੀ, ਉਹਨੂੰ ਆਪਾਂ ਚਾਰ ਸੌ ਮਿਲੀਲੀਟਰ ਦੇ ਹਿਸਾਬ ਨਾਲ ਕਿੱਲੇ ਦੀ ਡੋਜ਼ ਆ ਤੇ ਉਹਨੂੰ ਡੇਢ ਸੌ ਲੀਟਰ ਪਾਣੀ ਲਾ ਕੇ ਐਕਸਲ ਦੀ ਆਪਾਂ ਸਪਰੇਅ ਕਰ ਸਕਦੇ ਹਾਂ, ਉਹਦੇ ਵੀ ਆਪਾਂ ਨੂੰ ਚੰਗੇ ਰਿਜ਼ਲਟ ਮਿਲਣਗੇ। ਕਿਸਾਨ ਵੀਰੋ, ਗੁੱਲੀ ਡੰਡਾ ਨਾਲ ਜਿਹੜਾ ਤੁਸੀਂ ਸਮੇਂ ਸਿਰ ਕੰਟਰੋਲ ਕਰ ਲਓਗੇ ਤਾਂ ਤੁਹਾਡਾ ਝਾੜ ਵਧੀਆ ਆਊਗਾ। ਜਿੰਨਾ ਆਪਾਂ ਲੇਟ ਜਾਵਾਂਗੇ ਗੁੱਲੀ ਡੰਡਾ ਵੱਧਦਾ ਰਹੂਗਾ, ਆਪਣੀ ਕਣਕ ਨੇ ਫੁਟਾਰਾ ਨਹੀਂ ਕਰਨਾ, ਕਿਉਂਕਿ ਆਪਾਂ ਆਪਾਂ ਬੈਠੇ ਰਹਿੰਦੇ ਹਾਂ ਕਿ ਆਪਾਂ ਜਦੋਂ ਧੁੱਪ ਲੱਗੂ ਫਿਰ ਸਪਰੇਅ ਕਰਾਂਗੇ ਤੇ ਫਿਰ ਆਪਾਂ ਰੇਹ ਪਾਵਾਂਗੇ ਜਦੋਂ ਗੁੱਲੀ ਡੰਡਾ ਮਰ ਗਿਆ। ਇਹਦੇ ਵਿੱਚ ਆਪਾਂ ਕਾਫੀ ਲੇਟ ਹੋ ਜਾਂਦੇ ਹੈਗੇ। ਪਿਛਲੇ ਸਾਲਾਂ ਦੇ ਵਿੱਚ ਵੀ ਐਂ ਹੋਇਆ, ਕਣਕਾਂ ਨਸਾਰੇ 'ਤੇ ਆ ਗਈਆਂ ਤੇ ਕਿਸਾਨ ਵੀਰਾਂ ਤੋਂ ਗੁੱਲੀ ਡੰਡਾ ਨਹੀਂ ਕੰਟਰੋਲ ਹੋਇਆ ਤੇ ਯੂਰੀਆ ਵੀ ਨਹੀਂ ਪੂਰੀ ਪਈ ਗੀ ਸਮੇਂ ਸਿਰ। ਤੇ ਗੁੱਲੀ ਡੰਡਾ ਜਿਹੜਾ ਸਮੇਂ ਸਿਰ ਕੰਟਰੋਲ ਕਰੋ। ਜਿਨ੍ਹਾਂ ਦੀ ਕੋਰ ਲੱਗਣ ਵਾਲੀ ਰਹਿੰਦੀ ਉਹ ਦੋ ਸਪਰੇਆਂ ਜਿਹੜੀ ਆਪਾਂ ਤੁਹਾਨੂੰ ਦੱਸੀ ਹੈਗੀ, ਪਾਇਰਕਸਾ ਸਲਫਾਨ ਤੇ ਜਾਂ ਟੋਟਲ, ਇਹ ਕਰ ਸਕਦੇ ਹੋ ਤੁਸੀਂ। ਤੇ ਜਿਨ੍ਹਾਂ ਨੇ ਪਾਣੀ ਲਾ ਲਿਆ ਗਾ ਉਹ ਵੀ ਸਮੇਂ ਸਿਰ ਆ ਜਿਹੜੀ ਟੌਪਿਕ ਐਕਸੀਅਲ ਜਾਂ ਲੀਡਰ ਜਾਂ ਆਈਸੋਪ੍ਰੋਟਾਨ ਇਹਨਾਂ ਦੀ ਸਪਰੇਅ ਆ ਜਿਹੜੀ ਕਰ ਸਕਦੇ। ਧੰਨਵਾਦ ਕਿਸਾਨ ਵੀਰੋ, ਵੀਡੀਓ ਨੂੰ ਕਿਸਾਨ ਵੀਰਾਂ ਨਾਲ ਸ਼ੇਅਰ ਜ਼ਰੂਰ ਕਰਨਾ ਤੇ ਆਪਣੇ ਫੇਸਬੁੱਕ ਪੇਜ ਨੂੰ ਫੋਲੋ ਕਰਨਾ।